ਦਰਸ਼ਨ ਸਿੰਘ ਜੀ ਬੈਂਡ ਵਾਜੇ ਦਾ ਕੰਮ ਕਰਦੇ ਸੀਗੇ। ਮੈਂ ਤੇ ਕਈ ਚੈਨਲਾਂ ਤੇ ਦੱਸਿਆ, ਮੈਂ ਤੇ ਜਦੋਂ ਮੰਤਰੀ ਬਣਿਆ ਸੀਗਾ ਉਦੋਂ ਵੀ ਦੱਸਿਆ, ਸਾਰੇ ਥਾਵਾਂ ਤੇ ਹੀ ਕੀਤਾ। ਉਹਨਾਂ ਨੇ ਮੈਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਕੇ ਜਿਹੜਾ ਪੜ੍ਹਾਇਆ ਆ। ਮੇਰਾ ਭਰਾ ਆ, ਕਲਾਂਟ ਲੈ ਕੇ ਆਇਆ। ਮੇਰੇ ਪਿਤਾ ਜੀ ਇਹ ਕਲਾਂਟ ਵਜਾਉਂਦੇ ਸੀਗੇ। ਇੱਕ ਗੱਲ ਵੇਖ ਲਓ, ਇਹਦੇ 'ਚ 10 ਤੇ 10 ਨੌਂ ਲੱਗਦੇ ਨੇ, 10 ਤੇ 10 ਨੌਂ। ਇਹ ਦਸਾਂ ਨੌਹਾਂ ਦੀ ਕਿਰਤ ਆ। ਦਸਾਂ ਨੌਹਾਂ ਦੀ ਕਿਰਤ ਕਿਸੇ ਬੰਦੇ ਨੇ ਕਰਕੇ ਆਪਣੇ ਬੱਚੇ ਦੇ ਮੂੰਹ ਦੇ ਵਿੱਚ ਪਾਈ ਹੋਵੇ ਤੇ ਰੱਬ ਨੇ ਸੁਣਨੀ ਆ ਕਿ ਨਹੀਂ ਸੁਣਨੀ? ਰੱਬ ਸੁਣੂਗਾ ਕਿ ਨਹੀਂ ਸੁਣੂਗਾ? ਅੱਜ ਤੁਸੀਂ ਇਹ ਮਜ਼ਾਕ ਉਡਾਉਂਦੇ ਹੋ ਕਿ ਇੱਕ ਬੈਂਡ ਵਾਜੇ ਵਾਲੇ ਦਾ ਮੁੰਡਾ, ਅਸੀਂ ਇਹਦਾ ਬੈਂਡ ਵਜਾ ਦਿਆਂਗੇ। ਇਹ ਬੈਂਡ ਵਜਾਉਂਦਾ ਹੁੰਦਾ ਸੀਗਾ। ਬੈਂਡ ਵਜਾਉਂਦੇ ਸੀਗੇ, ਕੋਈ ਸਮਗਲਿੰਗ ਤਾਂ ਨਹੀਂ ਕੀਤੀ, ਕੋਈ ਸੋਨੇ ਦੇ ਬਿਸਕੁਟਾਂ ਦੀ ਤਸਕਰੀ ਤਾਂ ਨਹੀਂ ਕੀਤੀ, ਕਿਸੇ ਨਾਲ ਧੱਕੇਸ਼ਾਹੀ ਤਾਂ ਨਹੀਂ ਕੀਤੀ, ਮਿਹਨਤ ਕੀਤੀ ਆ। ਇਹ ਤੇ ਚੈਲੰਜ ਅੱਜ ਬਾਜਵਾ ਸਾਹਿਬ ਮੈਨੂੰ ਨਹੀਂ ਕਹਿ ਕੇ ਗਏ, ਇਹ ਸਾਰੇ ਹੀ ਦਲਿਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚਣੀ, ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾ ਇਹਨਾਂ ਜਾਣ ਦਿੱਤਾ।
ਮੁਰਦਾਬਾਦ, ਮੁਰਦਾਬਾਦ।
ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਛੇ ਦਲਿਤ ਮੰਤਰੀ ਨੇ, ਆਮ ਘਰਾਂ ਦੇ ਉੱਠੇ ਹੋਏ ਛੇ ਦਲਿਤ ਮੰਤਰੀ ਨੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ, ਵਧੀਆ ਕੰਮ ਕਰ ਰਹੇ ਨੇ। ਜੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਸੋਚ ਨਾ ਆਉਂਦੀ ਤੇ ਅਸੀਂ ਪਿੰਡ ਦੇ ਮੈਂਬਰ ਨਹੀਂ ਬਣ ਸਕਦੇ। ਇਹਨਾਂ ਨੇ ਸਾਨੂੰ ਅੱਗੇ ਨਹੀਂ ਆਉਣ ਦੇਣਾ। ਇਹ ਆਪ ਸਨਾਵਰਾਂ 'ਚ ਪੜ੍ਹਨ ਵਾਲੇ, ਵੱਡੇ ਸਕੂਲਾਂ 'ਚ ਪੜ੍ਹਨ ਵਾਲੇ, ਤੇ ਜੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ, ਮੇਰੀ ਸਾਰੀ ਪੜ੍ਹਾਈ ਸਰਕਾਰੀ ਸਕੂਲਾਂ ਦੀ ਆ ਜੀ, ਮੇਰੇ ਮਾਂ ਪਿਓ ਕੋਲ ਨਹੀਂ ਹੈਗਾ ਕੁਝ, ਅਸੀਂ ਸਰਕਾਰੀ ਦੇ ਵਿੱਚ ਜਾ ਕੇ ਪੜ੍ਹ ਗਏ, ਇੱਕ ਦਿਨ ਵੀ ਮੈਂ ਪ੍ਰਾਈਵੇਟ ਸਕੂਲ 'ਚ ਨਹੀਂ ਜਾ ਕੇ ਦੇਖਿਆ।
ਜਿੰਦਾਬਾਦ, ਜਿੰਦਾਬਾਦ।
ਸਾਡੀ ਮਾਤਾ ਨੇ ਵੀ ਮਿਹਨਤ ਕੀਤੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਨਾ ਛੋਟੇ ਹੁੰਦੇ 7ਵੀਂ 8ਵੀਂ ਚ ਜਦੋਂ ਪੜ੍ਹਦੇ ਹੁੰਦੇ ਸੀਗੇ ਤੇ ਕਣਕ ਵੱਢਣ ਜਾਣਾ, ਝੋਨਾ ਝਾੜਨ ਜਾਣਾ, ਮੈਂ ਛੋਟਾ ਸੀਗਾ ਤੇ ਨਾਲ ਦੇ ਜਿਹੜੇ ਲੋਕ ਸੀਗੇ, ਮੇਰੇ ਕੋਲੋਂ ਉਹਨਾਂ ਜਿੰਨਾ ਕੰਮ ਨਹੀਂ ਹੋ ਸਕਦਾ ਸੀਗਾ। ਤੇ ਜਦੋਂ ਹਿੱਸੇ ਦੀ ਗੱਲ ਆਉਣੀ, ਉਹਨਾਂ ਕਹਿਣਾ ਵੀ ਇਹਦੇ ਕੋਲੋਂ ਇੰਨਾ ਕੰਮ ਨਹੀਂ ਹੁੰਦਾ, ਬੱਚਾ ਆ ਅਜੇ। ਤੇ ਮੇਰੀ ਮਾਂ ਨੇ 1 ਘੰਟਾ ਪਹਿਲਾਂ ਰੋਟੀ ਲੈ ਕੇ ਜਾਣਾ ਉੱਥੇ ਤੇ ਆਪ ਦਾਤਰੀ ਫੜ ਕੇ ਤੇ ਜਿਹੜੀ ਮੈਂ ਪਰਾਤ ਧਰੀ ਹੁੰਦੀ ਸੀ ਨਾ, ਉਹਦੇ ਨਾਲ ਆਪ ਕਣਕ ਜਿਹੜੀ ਆ ਉਹ ਵਢਾਉਂਦੀ ਹੁੰਦੀ ਸੀਗੀ। ਔਰ ਜਦੋਂ ਰੋਟੀ ਖਵਾ ਕੇ ਵਾਪਸ ਆਉਣਾ, ਫੇਰ 1 ਘੰਟਾ ਲਾਉਣਾ ਕਿ ਅਸੀਂ ਆਪਣਾ ਪੂਰਾ ਹਿੱਸਾ ਲੈਣਾ ਹੈ। ਜੇ ਮੇਰੇ ਮੁੰਡੇ ਤੋਂ ਕੰਮ ਨਹੀਂ ਹੁੰਦਾ ਤੇ ਮੈਂ ਆਪ ਉਹਦੇ ਨਾਲ ਦਾਤਰੀ ਫੜ ਕੇ ਵਾਢੀ ਕਰਾਉਂਗੀ।
ਤੇ ਇੱਕ ਗੱਲ ਉਹਨੇ ਮਨ ਦੇ ਵਿੱਚ ਰੱਖੀ ਸੀਗੀ। ਸਾਡੇ ਘਰੇ ਕੋਈ ਆ ਗਿਆ, ਕਹਿੰਦੇ ਜੀ ਤੁਸੀਂ ਆਪਣੇ ਮੁੰਡੇ ਨੂੰ ਕਿੰਨੀਆਂ ਜਮਾਤਾਂ ਕਰਾਉਣੀਆਂ ਨੇ? ਉਹ ਗਾੜੀਓਂ ਕਹਿੰਦੇ ਮੈਂ ਤੇ ਸਾਰੀਆਂ ਜਮਾਤਾਂ ਕਰਾ ਦੇਣੀਆਂ ਨੇ। ਉਹਨੂੰ ਕਿਸੇ ਨੇ ਪੁੱਛ ਲਿਆ ਸਾਰੀਆਂ ਜਮਾਤਾਂ ਹੁੰਦੀਆਂ ਕਿੰਨੀਆਂ? ਉਹ ਕਹਿੰਦੀ ਮੈਨੂੰ ਤੇ ਪਤਾ ਹੀ ਨਹੀਂ ਸਾਰੀਆਂ ਹੁੰਦੀਆਂ ਕਿੰਨੀਆਂ ਨੇ। ਆਪਣਾ ਨਾਂ ਨਹੀਂ ਲਿਖ ਸਕਦੇ, ਆਪਣਾ ਨਾਂ ਨਹੀਂ ਲਿਖ ਸਕਦੇ, ਪਰ ਤਾਂਘ ਕੀ ਸੀਗੀ ਕਿ ਮੈਂ ਆਪਣੇ ਮੁੰਡੇ ਨੂੰ ਸਾਰੀਆਂ ਜਮਾਤਾਂ ਕਰਾਉਣੀਆਂ। ਔਰ ਮੈਂ ਆਪਣੀ ਮਾਂ ਦੇ ਜ਼ਬਾਨ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਡਾਕਟਰ ਅੰਬੇਦਕਰ ਸਾਹਿਬ ਤੇ PhD ਕਰ ਰਿਹਾ ਹਾਂ। ਮੈਂ ਆਪਣੀ ਮਾਂ ਦੀ ਗੱਲ ਪੁਗਾਊਂਗਾ ਕਿ ਜੇ ਉਹਨੇ ਸੋਚਿਆ ਸੀਗਾ ਮੈਂ ਸਾਰੀਆਂ ਜਮਾਤਾਂ ਪੜ੍ਹਾਉਣੀਆਂ ਤੇ ਮੈਂ ਸਾਰੀਆਂ ਜਮਾਤਾਂ ਪੜ੍ਹਨੀਆਂ।
ਸਰਦਾਰ ਭਜਨ ਸਿੰਘ ਈਟੀਓ ਜਿੰਦਾਬਾਦ! ਜਿੰਦਾਬਾਦ! ਸਰਦਾਰ ਭਜਨ ਸਿੰਘ ਈਟੀਓ ਜਿੰਦਾਬਾਦ!
ਅਸੀਂ
ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤਾਪ ਬਾਜਵਾ ਹਾਏ ਹਾਏ! ਹਾਏ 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 ਹਾਏ! ਪ੍ਰਤਾਪ ਬਾਜਵਾ ਹਾਏ ਹਾਏ!
ਅਸੀਂ ਲੱਗੇ ਹੋਏ ਆ। ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਨੇ, ਅਸੀਂ ਜਾਣਦੇ ਹਾਂ। ਔਰ ਮੈਂ ਸਰਕਾਰੀ ਸਕੂਲਾਂ ਨੂੰ ਬਹੁਤ ਨੇੜੇ ਤੋਂ ਜਾਣਦਾ, ਬਹੁਤ ਨੇੜੇ ਤੋਂ। ਮੇਰੇ ਹਲਕੇ ਦੇ ਵਿੱਚ 163 ਸਰਕਾਰੀ ਸਕੂਲ ਨੇ, primary, middle, high, senior secondary. ਮੈਂ ਆਪਣੇ ਹਲਕੇ ਦੇ ਸਾਰੇ ਸਕੂਲ ਵਿਜ਼ਿਟ ਕੀਤੇ ਆ, ਸਾਰੇ ਬੱਚਿਆਂ ਨਾਲ ਗੱਲਬਾਤ ਕੀਤੀ ਆ, ਸਾਰੇ ਮਾਪਿਆਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਮੈਂ ਚਾਹੁੰਦਾ ਕਿ ਉਹ 163 ਸਕੂਲਾਂ ਦੇ ਵਿੱਚੋਂ, ਹਰ ਸਕੂਲ ਦੇ ਵਿੱਚੋਂ, ਹਰ ਘਰ ਦੇ ਵਿੱਚੋਂ ETO ਪੈਦਾ ਹੋਵੇ, ਹਰ ਘਰ ਦੇ ਵਿੱਚ ETO ਪੈਦਾ ਹੋਵੇ। ਜੇ ਮੈਂ ਵੀ ਆਪਣੀ ਨੌਕਰੀ ਕਰੀ ਜਾਂਦਾ, 12 ਚ ਮੈਂ ETO ਆਇਆ ਸੀਗਾ, 16 ਚ ਮੈਂ ਨੌਕਰੀ ਛੱਡ ਦਿੱਤੀ। ਸਿਰਫ ਅਸਤੀਫਾ ਇਸ ਕਰਕੇ ਦਿੱਤਾ ਕਿ ਮੇਰਾ ਤੇ ਸਮਾਜ ਹੀ ਆਲੇ ਦੁਆਲੇ ਇੰਨਾ ਥੱਲੇ ਬੈਠਾ ਆ, ਮੈਂ ਜੇ ਉੱਠ ਗਿਆ ਇੱਕ ਤੇ ਮੈਂ ਤੇ ਕੁਝ ਵੀ ਨਹੀਂ, ਆਪਣੇ ਪਰਿਵਾਰ ਨੂੰ ਥੋੜ੍ਹਾ ਬਹੁਤਾ ਕਰ ਲੂੰਗਾ, ਮੈਂ ਬਾਕੀਆਂ ਵਾਸਤੇ ਕੀ ਕਰ ਸਕਦਾ? ਤੇ ਮੈਂ ਇਹ ਫੈਸਲਾ ਲਿਆ ਕਿ ਨੌਕਰੀ ਕਰਨ ਦਾ ਕੋਈ ਮੈਨੂੰ ਇਸ ਵੇਲੇ ਫਾਇਦਾ ਨਹੀਂ ਆ, ਮੈਂ ਆਪਣੇ ਸਮਾਜ ਦੇ ਲੋਕਾਂ ਵਾਸਤੇ ਖੜਨਾ ਆ। ਮੈਂ 3 ਮਹੀਨੇ ਦੀ ਤਨਖਾਹ ਜਮ੍ਹਾਂ ਕਰਾ ਕੇ ਇਮੀਡੀਏਟ ਅਸਤੀਫਾ ਦੇ ਕੇ ਆਪਣੀ ETO ਦੀ ਨੌਕਰੀ ਛੱਡ ਕੇ ਰਾਜਨੀਤੀ ਦੇ ਵਿੱਚ ਐਂਟਰ ਕਰ ਗਿਆ ਸੀ। ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ ਜਾਂ ਸਾਡੇ ਹਲਕੇ ਵਾਲਾ ਡੈਨੀ ਜਿਹੜਾ ਨਾਲ ਖੜ੍ਹਾ ਸੀਗਾ, ਉਹ ਵੀ ਡੱਕ ਸਕਦਾ ਸੀਗਾ ਇਹਨਾਂ ਨੂੰ ਵੀ ਨਾ ਕਹੋ ਇਸ ਤਰ੍ਹਾਂ, ਇਸ ਤਰ੍ਹਾਂ ਕਹਿਣਾ ਚੰਗੀ ਗੱਲ ਨਹੀਂ ਆ। ਉਹ ਅੱਗੋਂ ਹੱਸੀ ਗਿਆ ਦੇਖ ਕੇ ਇਹਨਾਂ ਵੱਲ।
ਕਹਿਣਾ ਫਰਜ਼ ਨਹੀਂ ਸੀਗਾ ਬਣਦਾ? ਉਹ ਵੀ ਇਸੇ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀਗਾ। ਉਹਦਾ ਫਰਜ਼ ਬਣਦਾ ਸੀਗਾ ਕਿ ਉਸੇ ਵੇਲੇ ਰੋਕਦਾ ਕਿ ਤੁਸੀਂ ਇਹੋ ਜਿਹੇ ਬਿਆਨ ਕਿਉਂ ਦੇ ਰਹੇ ਹੋ। ਅੱਜ ਇਹ ਜਿਹੜੇ ਬੰਦੇ ਕਲਰਕ ਦੀ ਨੌਕਰੀ ਨਹੀਂ ਲੈ ਸਕਦੇ, ਉਹ ਵੱਡੀਆਂ ਵੱਡੀਆਂ ਰਾਜਨੀਤੀਆਂ ਕਰਨ ਡਏ ਨੇ। ਕੋਈ ਕਿਤੇ ਬੈਠਾ ਹੈ। ਜੇ ਅਸੀਂ ਤੁਰਦੇ ਫਿਰਦੇ ਰਾਜਨੀਤੀ ਦੇ ਵਿੱਚ ਤਾਂ ਨਹੀਂ ਆਏ, ਪਹਿਲਾਂ ਆਪਣੇ ਆਪ ਨੂੰ ਕਿਤੇ ਪ੍ਰੂਵ ਕੀਤਾ ਆ, ਕਿਤੇ ਹੈਗੇ ਸੀਗੇ, ਕੋਈ ਮੁਕਾਮ ਤੇ ਪਹੁੰਚੇ ਸੀਗੇ, ਫੇਰ ਆਪਣੇ ਲੋਕਾਂ ਦੀ ਸੇਵਾ ਵਾਸਤੇ ਸੇਵਾ ਦੇ ਵਿੱਚ ਹਾਜ਼ਰ ਹੋਏ ਆ। ਤਾਂ ਕਰਕੇ 22 ਦੇ ਵਿੱਚ ਲੋਕਾਂ ਨੇ 25,000 ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਵਿਧਾਨ ਸਭਾ ਦੇ ਵਿੱਚ ਭੇਜਿਆ ਸੀਗਾ। ਅੱਜ ਬਾਜਵਾ ਸਾਹਿਬ ਜਾ ਕੇ ਉੱਥੇ ਕਹਿੰਦੇ ਨੇ, ਇਹ ਬੈਂਡ ਵਾਲੇ ਦਾ ਮੁੰਡਾ, ਇਹ ਬੈਂਡ ਵਾਜਾ ਵਜਾਉਣ ਵਾਲੇ, ਨਾਲ ਐਕਟਿੰਗ ਕਰਦੇ ਨੇ, ਨਾਲ ਐ ਮਖੌਲ ਉਡਾਉਂਦੇ ਨੇ, ਨਾਲ ਐ ਉਂਗਲਾਂ ਮਾਰ ਕੇ ਦੱਸਦੇ ਨੇ। ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ ਇਹ? ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਕੋਈ ਬੈਂਡ ਵਾਲਾ ਆਪਣੇ ਬੱਚੇ ਨੂੰ ਨਾ ਪੜ੍ਹਾਇਓ? ਕਿ ਕੋਈ ਸਫਾਈ ਸੇਵਕ, ਕੋਈ ਰਿਕਸ਼ੇ ਵਾਲਾ, ਕੋਈ ਰੇਹੜੀ ਫੜ੍ਹੀ ਵਾਲਾ, ਕੋਈ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੀਆਂ ਸਾਡੀਆਂ ਮਾਵਾਂ ਭੈਣਾਂ, ਉਹਨਾਂ ਦੀ ਕੋਈ ਆਸਾਂ ਉਮੀਦਾਂ ਨਹੀਂ ਆ ਕਿ ਸਾਡੇ ਵੀ ਬੱਚੇ ਪੜ੍ਹਨ ਤੇ ਇਹ ਵੀ ਕਿਸੇ ਮੁਕਾਮ ਤੇ ਪਹੁੰਚਣ? ਇਹਨਾਂ ਦਾ ਤੇ ਸਾਰਿਆਂ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੋਇਆ। ਵਿਧਾਨ ਸਭਾ ਦੇ ਵਿੱਚ ਕਹਿੰਦੇ ਸਾਨੂੰ ਨਹੀਂ ਪਤਾ ਇਹ ਮਟੀਰੀਅਲ ਕਿੱਥੋਂ ਆ ਗਿਆ। ਮਟੀਰੀਅਲ ਦੀ ਡੈਫੀਨੇਸ਼ਨ ਕੀ ਆ? ਮਟੀਰੀਅਲ ਦੀ ਪਰਿਭਾਸ਼ਾ ਕੀ ਆ? ਮਟੀਰੀਅਲ ਦਾ ਮਤਲਬ ਕੀ ਆ? ਮਟੀਰੀਅਲ ਦਾ ਮਤਲਬ ਆ, ਆਪਾਂ ਦੁਕਾਨਾਂ ਤੇ ਪੜ੍ਹੇ ਲਿਖੇ ਪੜ੍ਹਦੇ ਆ, ਇੱਥੇ ਬਿਲਡਿੰਗ ਮਟੀਰੀਅਲ ਮਿਲਦਾ। ਮਟੀਰੀਅਲ ਉਹ ਹੁੰਦਾ ਜਿਹਨੂੰ ਆਪਾਂ ਖਰੀਦ ਸਕਦੇ ਆ ਜਾਂ ਜਿਹਨੂੰ ਵੇਚ ਸਕਦੇ ਆ। ਤੇ ਪ੍ਰਤਾਪ ਬਾਜਵੇ ਤੇ ਸਮੁੱਚੀ ਕਾਂਗਰਸ ਦੀ ਸੋਚ ਇਹ ਆ ਕਿ ਦਲਿਤ ਵਰਗ, ਗਰੀਬ ਵਰਗ, ਇਹ ਉਹ ਮਟੀਰੀਅਲ ਆ ਜਿਹਨੂੰ ਜਦੋਂ ਮਰਜ਼ੀ ਅਸੀਂ ਚਾਹੀਏ ਖਰੀਦ ਸਕਦੇ ਆ ਤੇ ਜਦੋਂ ਮਰਜ਼ੀ ਚਾਹੀਏ ਵੇਚ ਸਕਦੇ ਆ। ਇਹ ਇਹਨਾਂ ਦੀ ਸੋਚਣੀ ਆ, ਇਹ ਇਹਨਾਂ ਦੀ ਮਾਨਸਿਕਤਾ।
ਸਰਕਾਰੀ ਬਾਜਵਾ ਮੁਰਦਾਬਾਦ! ਸਰਕਾਰੀ ਬਾਜਵਾ ਮੁਰਦਾਬਾਦ! ਸਰਕਾਰੀ ਬਾਜਵਾ ਮੁਰਦਾਬਾਦ!
ਇੰਨਾ ਹੰਕਾਰ ਆ। ਮੇਰਾ ਵੀਰ ਲਾਭ ਸਿੰਘ ਸੁੱਖੋਕੇ ਖੜਾ, ਕਹਿੰਦੇ ਜੀ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ। ਦੱਸੋ, ਮੋਬਾਈਲ ਰਿਪੇਅਰ ਕਰਨ ਵਾਲਾ ਐਮਐਲਏ ਨਹੀਂ ਬਣ ਸਕਦਾ? ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖਿਆ, ਸਾਰਿਆਂ ਨੂੰ ਬਰਾਬਰਤਾ ਦਿੱਤੀ ਆ। ਕੋਈ ਵੀ ਬੰਦਾ ਚੋਣ ਲੜ ਸਕਦਾ, ਆਪਣੇ ਵਿੱਚੋਂ ਕੋਈ ਵੀ ਬੰਦਾ ਚੋਣ ਲੜ ਸਕਦਾ। ਆ ਮੇਰਾ ਵੀਰ ਸਤਨਾਮ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਿਆ। ਪੁੱਛੋ ਕੀ ਬੈਕਗਰਾਉਂਡ ਸੀਗੀ ਤੇ ਕਿਤਨਾ ਦੇ ਵਧੀਆ ਵੋਟਾਂ ਦੇ ਨਾਲ ਜਿੱਤ ਕੇ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੀ। ਆ ਸਾਡੀ ਭੈਣ ਇੱਥੇ ਰਮਨ, ਇਹ ਜੰਡਿਆਲੇ ਦਫ਼ਤਰ ਦੇ ਵਿੱਚ ਸੇਵਾਵਾਂ ਨਿਭਾਉਂਦੀ ਸੀਗੀ। ਜੰਡਿਆਲੇ ਦਫ਼ਤਰ ਜਿਹੜਾ ਆਮ ਆਦਮੀ ਪਾਰਟੀ ਦਾ ਦਫ਼ਤਰ ਆ, ਉੱਥੇ ਸੇਵਾਵਾਂ ਨਿਭਾਉਂਦੀ ਸੀਗੀ। ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ, 3000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਈ।
ਦੇਖੋ ਨਾ, ਕਿਹੜੇ ਕਿਹੜੇ ਬੰਦਿਆਂ ਨੂੰ ਅਸੀਂ ਅੱਗੇ ਲਿਆ ਰਹੇ ਹਾਂ। ਅਸੀਂ ਤੇ ਸੋਚ ਰਹੇ ਹਾਂ ਕਿ ਸਾਡੇ ਆਮ ਘਰਾਂ ਦੇ ਬੱਚੇ ਜਿਹੜੇ ਆ, ਉਹ ਵੀ ਅੱਗੇ ਆਉਣ, ਉਹ ਵੀ ਅੱਗੇ। ਇੱਥੇ ਜਰਮਨ ਹੋਣਾਂ ਮੁੰਡਾ ਆਇਆ, ਜਰਮਨ, ਉਹ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਆ। ਦੇਖੋ, 42 ਪਿੰਡ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੇ ਤੇ 42 ਪਿੰਡਾਂ ਦੇ ਵਿੱਚੋਂ ਜਰਮਨ ਜਿੱਤ ਕੇ ਆ ਗਿਆ। ਚਾਰ ਸੀਟਾਂ ਸੀਗੀਆਂ ਜੰਡਿਆਲੇ ਹਲਕੇ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਚਾਰ ਦੀਆਂ ਚਾਰੇ ਵੱਡੀ ਲੀਡ ਦੇ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਈਆਂ ਨੇ। ਪੰਚਾਇਤ ਸੰਮਤੀ, ਆਮ, ਬਿਲਕੁਲ ਆਮ ਘਰਾਂ ਦੇ ਬੱਚੇ ਸਾਡੇ ਪੰਚਾਇਤ ਸੰਮਤੀ ਮੈਂਬਰ ਬਣੇ ਨੇ, ਕੋਈ ਧੱਕੇਸ਼ਾਹੀ ਨਹੀਂ ਹੋਈ। 25 ਦੇ ਵਿੱਚੋਂ 21 ਸੀਟਾਂ ਪੰਚਾਇਤ ਸੰਮਤੀ ਦੀਆਂ ਜਿੱਤੀਆਂ ਨੇ। ਜਿਹੜੀਆਂ ਹਾਰੀਆਂ ਨੇ, ਉਹ ਵੀ ਇੱਕ ਚਾਰ ਵੋਟਾਂ ਤੇ ਤੇ ਇੱਕ ਛੇ ਵੋਟਾਂ ਤੇ। ਧੱਕੇਸ਼ਾਹੀ ਕਰਨੀ ਹੁੰਦੀ ਤਾਂ ਅਸੀਂ ਚਾਰ ਵੋਟਾਂ ਤੇ ਛੇ ਵੋਟਾਂ ਤੇ ਧੱਕੇਸ਼ਾਹੀ ਨਹੀਂ ਕਰ ਸਕਦੇ? ਨਹੀਂ, ਪਰ ਇਹੋ ਹੀ ਰੱਖਿਆ ਕਿ ਨਹੀਂ, ਜੋ ਲੋਕਾਂ ਦਾ ਫਤਵਾ ਹੈ, ਇਹੋ ਹੀ ਜਿਹੜਾ ਸਾਨੂੰ ਮਨਜ਼ੂਰ ਆ। ਸੋ ਮੇਰੀ ਇਹ ਜਿਹੜੇ ਇਹਨਾਂ ਨੇ ਬਿਆਨ ਦਿੱਤੇ ਨੇ, ਮੈਂ ਬਹੁਤ, ਮੇਰਾ ਹਿਰਦਾ ਵਲੂੰਧਰਿਆ ਗਿਆ। ਮੈਨੂੰ ਆਪਣੇ ਸਰਗਵਾਸੀ ਪਿਤਾ ਜੀ ਦਾ ਅੱਜ ਵੀ ਮੈਨੂੰ ਯਾਦ ਆ ਕਿ ਉਧਰੋਂ ਉਹਨਾਂ ਦੀ ਡੈਥ ਹੋਈ ਸੀਗੀ ਤੇ ਉਧਰੋਂ ਮਹੀਨੇ ਬਾਅਦ ਪੇਪਰ ਸੀਗਾ ਤੇ ਮੈਂ ਆਪਣੇ ਲੋਕਾਂ ਨੂੰ ਹੱਥ ਜੋੜ ਦਿੱਤੇ ਸੀਗੇ ਕਿ ਬਸ ਅਫਸੋਸ ਹੋ ਗਿਆ, ਮੈਨੂੰ ਹੁਣ ਥੋੜ੍ਹਾ ਜਿਹਾ ਫ੍ਰੀ ਛੱਡ ਦਿਓ, ਇੱਕ ਮਹੀਨੇ ਬਾਅਦ ਪੇਪਰ ਆ ਤੇ ਮੈਂ ਪੇਪਰ ਪਾਸ ਕਰਨਾ। ਐਗਜ਼ੈਕਟ ਇੱਕ ਮਹੀਨੇ ਬਾਅਦ ਪੇਪਰ ਸੀਗਾ, ਮੈਂ ਪੇਪਰ ਪਾਸ ਕਰ ਲਿਆ ਸੀਗਾ। ਮੈਂ ਕਿਹਾ ਸੀਗਾ, ਮੇਰੇ ਪਿਤਾ ਜੀ ਦਾ ਇੱਕ ਸੁਪਨਾ ਸੀਗਾ ਕਿ ਤੁਸੀਂ ਆਹ ਚੀਜ਼ ਬਣਨਾ, ਤੂੰ ਆਹ ਚੀਜ਼ ਬਣ ਕੇ ਵਿਖਾਉਣੀ ਆ, ਔਰ ਮੈਂ ਉਹ ਕਰਕੇ ਦਿਖਾਉਣੀ ਆ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਤਾਂ ਹੀ ਮਿਲਣੀ ਆ ਜੇ ਮੈਂ ਕਿਸੇ ਮੁਕਾਮ ਤੇ ਪਹੁੰਚ ਗਿਆ। ਰਾਜਾ ਵੜਿੰਗ ਇਹ ਕੀ ਕਹਿ ਕੇ ਆਇਆ? ਕਹਿੰਦਾ ਜੀ, ਆਹ ਈਟੀਓ ਨੇ ਬੋਰਡ ਬੜੇ ਲਾਏ ਆ। ਅੱਛਾ, ਬੋਰਡ ਲਾਉਣਾ ਕੋਈ ਪਾਪ ਆ? ਬੋਰਡ ਲਾਉਣਾ ਗੁਨਾਹ ਆ? ਹਰ ਇੱਕ ਦੇ ਬੋਰਡ ਲੱਗਦੇ ਨੇ। ਕਹਿੰਦਾ ਇੰਨੇ ਈਟੀਓ ਨੇ ਬੋਰਡ ਲਾਏ ਆ, ਈਟੀਓ ਦੀ ਧੌਣ ਮਰੋੜ ਦਿਓ, 3 ਮਿੰਟ ਲੱਗਦੇ ਜੀ, 3 ਮਿੰਟ।
ਮੁਰਦਾਬਾਦ! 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 ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਫਿਰ ਕਹਿੰਦੇ law and order the situation ਖਰਾਬ ਹੋ ਰਹੀ ਹੈ। ਤੁਹਾਡੇ ਸਾਹਮਣੇ 1000-1200 ਬੰਦਾ ਬੈਠਾ ਹੈ, ਤੁਸੀਂ ਉਹਨਾਂ ਦੇ ਵਿੱਚ ਕਹਿ ਰਹੇ ਹੋ ਈਟੀਓ ਦੀ ਧੌਣ ਮਰੋੜ ਦਿਓ, 3 ਮਿੰਟ ਲੱਗਦੇ ਆ। ਇਹ law and order the situation ਸੁਧਾਰਨ ਵੱਲ ਕਦਮ ਆ ਕਿ ਵਿਗਾੜਨ ਵੱਲ ਕਦਮ ਆ? ਤੁਸੀਂ ਇੱਕ ਚੁਣੇ ਹੋਏ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ, ਆਪਣੇ ਵਰਕਰਾਂ ਨੂੰ ਇਹ ਕਹਿ ਕੇ ਆਏ ਹੋ ਵੀ ਈਟੀਓ ਦੇ ਉੱਤੇ ਹਮਲਾ ਕਰੋ, ਇਹਦੀ ਧੌਣ ਮਰੋੜੋ, ਮਾਰ ਕੁਟਾਈ ਕਰੋ, ਮਾਰੋ, ਤਾਂ ਕਿ ਕੋਈ ਗਰੀਬ ਦਾ ਬੱਚਾ ਅੱਗੇ ਹਿੰਮਤ ਨਾ ਕਰੇ ਰਾਜਨੀਤੀ ਦੇ ਵਿੱਚ ਆਉਣ ਦੀ। ਇਹ ਸੁਨੇਹਾ ਦੇ ਕੇ ਆਏ ਨੇ ਔਰ ਸਾਨੂੰ ਇਹਨਾਂ ਦਾ ਚੈਲੰਜ ਜਿਹੜਾ ਆ, ਉਹ ਕਬੂਲ ਆ।
ਪਤਾ ਨਹੀਂ ਕਿੱਥੋਂ ਕਿੱਥੋਂ ਦੀ ਸੋਚਣੀ ਕਿੱਥੇ ਲਿਆ ਕੇ ਰੱਖ ਦਿੰਦੇ ਨੇ। ਕਦੀ ਕੋਈ ਕਿੱਧਰੋਂ ਗੱਲ ਕੱਢ ਮਾਰਦੇ ਨੇ। ਸਰਦਾਰ ਬੂਟਾ ਸਿੰਘ ਜੀ, ਸਾਡੇ ਸਤਿਕਾਰਯੋਗ ਪੜ੍ਹੇ ਲਿਖੇ ਇਨਸਾਨ, ਪੰਜਾਬ ਭਾਰਤ ਦੇ ਗ੍ਰਹਿ ਮੰਤਰੀ ਬਣੇ, ਉਹਨਾਂ ਬਾਰੇ ਮੈਂ ਨਹੀਂ ਬੋਲ ਸਕਦਾ ਜੋ ਰਾਜਾ ਵੜਿੰਗ ਨੇ ਬੋਲਿਆ ਸੀ। ਪਤਾ ਨਾ ਇੱਥੇ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਕਿਹੜੀ ਭਾਸ਼ਾ ਵਰਤੀ ਸੀ। ਇਹ ਦਲਿਤਾਂ ਪ੍ਰਤੀ ਭਾਸ਼ਾ ਆ ਇਹਨਾਂ ਦੀ? ਇਹ ਰਾਜੇ ਸਮਝਦੇ ਨੇ, ਇਹ ਰਾਜੇ ਨੇ। ਚਲੋ ਰਾਜੇ ਹੋ, ਰਜਵਾੜਾ ਸ਼ਾਹੀ ਹੋ, ਜੇ ਅੱਜ ਯੁੱਗ ਆ ਗਿਆ, ਆਮ ਆਦਮੀ ਪਾਰਟੀ ਆ ਗਈ, ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਕੋਈ ਰਾਜਨੀਤੀ ਬਦਲਣ ਦੀ ਗੱਲ ਕਰ ਲਈ ਆ ਤੇ ਉਹਨੂੰ ਸਹਿਣ ਕਰ ਲਓ, ਜਾਂ ਲੋਕਾਂ ਦੇ ਸਾਹਮਣੇ ਆਪਣੀ ਪੋਜ਼ਿਟਿਵ ਗੱਲਾਂ ਦੱਸ ਕੇ ਲੋਕਾਂ ਨੂੰ ਮੋਟੀਵੇਟ ਕਰ ਲਓ। ਵੋਟਾਂ ਤੇ ਲੋਕਾਂ ਨੇ ਪਾਉਣੀਆਂ ਨੇ ਨਾ। ਤੁਸੀਂ ਆਪਣੀਆਂ ਗੱਲਾਂ ਕਰੋ, ਅਸੀਂ ਆ ਗਏ ਤੇ ਆਹ ਕਰ ਦਾਂਗੇ, ਅਸੀਂ ਆ ਗਏ ਤੇ ਇਹਦਾ ਬੈਂਡ ਵਜਾ ਦਾਂਗੇ, ਅਸੀਂ ਆ ਗਏ ਤੇ ਭਗਵੰਤ ਮਾਨ ਨੂੰ ਆਹ ਕਰ ਦਾਂਗੇ, ਅਸੀਂ ਆ ਗਏ ਤੇ ਅਸੀਂ ਉਹ ਆ ਗਏ ਜੇ। ਮੇਰੀ ਇੱਕ ਗੱਲ ਅੱਜ ਪੱਲੇ ਬੰਨ੍ਹ ਕੇ ਚਲੇ ਜਿਓ, 2027 ਦੇ ਵਿੱਚ ਆਮ ਆਦਮੀ ਪਾਰਟੀ ਸਪਸ਼ਟ ਬਹੁਮਤ ਦੇ ਨਾਲ ਪਹਿਲਾਂ ਤੋਂ ਜ਼ਿਆਦੀਆਂ ਵੋਟਾਂ ਤੇ ਜ਼ਿਆਦੀਆਂ ਸੀਟਾਂ ਲੈ ਕੇ ਸਰਕਾਰ ਬਣਾਉਣ ਜਾ ਰਹੀ ਹੈ।
ਈਟੀਓ ਸਾਹਿਬ ਅੱਗੇ ਵਧੋ, ਈਟੀਓ ਸਾਹਿਬ ਅੱਗੇ ਵਧੋ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਜਿੰਦਾਬਾਦ। ਔਰ ਮੈਂ ਸਾਰੇ ਆਵਾਮ ਨੂੰ, ਸਾਰੇ ਭਾਈਚਾਰੇ ਨੂੰ ਇਹੋ ਹੀ ਸੁਨੇਹਾ ਦੇਣਾ ਚਾਹੁੰਦਾ ਕਿ ਇਹਨਾਂ ਦੇ ਬਿਆਨਾਂ ਕਰਕੇ ਆਪਣੇ ਬੱਚੇ ਦੀ ਪੜ੍ਹਾਈ ਨਾ ਰੋਕ ਲਿਓ। ਸਭ ਤੋਂ ਵਧੀਆ ਇਨਵੈਸਟਮੈਂਟ ਹੁੰਦੀ ਆ ਆਪਣੇ ਬੱਚੇ ਨੂੰ ਪੜ੍ਹਾਉਣਾ। ਮਤ ਸੋਚੋ ਇਹ ਕੋਈ ਨਹੀਂ, ਇਹ ਨਿਬੜ ਨੁਬੜ ਜਾਣੇ ਆ, ਨਿਬੜੇ ਹੀ ਪਏ ਆ ਪਹਿਲਾਂ, ਨਿਬੜੇ ਹੀ ਆ ਇਹ। ਇਹ ਐਵੇਂ ਗਿੱਦੜ ਭੁਬਕੀਆਂ ਮਾਰਦੇ ਫਿਰਦੇ ਨੇ ਹੁਣ, ਧੌਣਾਂ ਮਰੋੜ ਦੋ, ਉਹ ਕਰ ਦੋ, ਜੇ ਕਰ ਦੋ। ਆਪਣੇ ਬੱਚੇ ਪੜ੍ਹਾ ਲਈਏ, ਬੱਚੇ ਪੜ੍ਹਾ ਕੇ ਸਾਡੇ ਕੋਲ ਨਹੀਂ ਹੈਗਾ ਕੁਝ, ਅਸੀਂ ਤੇ ਸਰਕਾਰੀ ਸਕੂਲਾਂ 'ਚ ਹੀ ਪੜ੍ਹਾ ਰਹੇ ਆ। 20,000 ਸਾਡੇ ਕੋਲ ਸਰਕਾਰੀ ਸਕੂਲ ਆ, 28 ਲੱਖ ਬੱਚਾ ਸਾਡੇ ਉਹਦਾ ਸਕੂਲਾਂ ਦੇ ਵਿੱਚ ਪੜ੍ਹਦਾ ਆ। ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਉਹ ਸਕੂਲ ਠੀਕ ਕੀਤੇ ਨੇ, ਸਿਰਫ ਇਸੇ ਕਰਕੇ ਕਿ ਇੱਕ ਗਰੀਬ ਦੇ ਬੱਚੇ ਨੂੰ ਵੀ ਪੜ੍ਹਨ ਦਾ ਅਧਿਕਾਰ ਆ। ਜੇ ਵਿਤਕਰਾ ਪੜ੍ਹਾਈ ਦੇ ਲੈਵਲ ਤੇ ਵਿਤਕਰਾ ਹੋ ਗਿਆ ਤੇ ਇਹ ਵਿਤਕਰਾ ਕਦੀ ਖਤਮ ਨਹੀਂ ਹੋਣਾ। ਅਸੀਂ 28 ਲੱਖ ਬੱਚਿਆਂ ਦੇ ਭਵਿੱਖ ਬਾਰੇ ਚਿੰਤਤ ਹਾਂ। ਅਸੀਂ ਸਾਰਿਆਂ ਨੂੰ, ਮੈਂ ਸਾਰੇ ਭਾਈਚਾਰੇ ਨੂੰ ਇਹੋ ਹੀ ਬੇਨਤੀ ਕਰਦਾ ਹਾਂ ਕਿ ਅਸੀਂ ਵੀ ਲੱਗੇ ਹੋਏ ਆ, ਮਾਪੇ ਵੀ ਲੱਗਣ, ਇਹਨਾਂ ਦਾ ਕੰਮ ਜਿਹੜਾ ਉਹ ਖਤਮ ਹੋ ਚੁੱਕਾ ਆ। ਅਸੀਂ ਇਹਨਾਂ ਦੀਆਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਬਾਕੀ ਰਹੀ ਗੱਲ, ਸਾਡੇ ਪਾਰਟੀ ਨੇ ਅਸੀਂ 24 ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਮਾਫੀ ਮੰਗਣ ਦਾ, ਵੀ 24 ਘੰਟੇ 'ਚ ਮਾਫੀ ਮੰਗ ਲਓ। ਅੱਜ ਅਸੀਂ ਘਿਰਾਓ ਕਰਨਾ ਸੀਗਾ, ਮੈਨੂੰ ਜੋ ਖਬਰ ਮਿਲੀ ਆ, ਘਰੋਂ ਭੱਜ ਗਏ ਨੇ, ਘਰੋਂ ਭੱਜ ਗਏ ਆ, ਕਿਸੇ ਹੋਰ ਪਾਸੇ ਆ।
ਤੇ ਇੱਕ ਮੇਰੀ ਹੋਰ ਗੱਲ ਸੁਣ ਲਓ, ਸਾਨੂੰ ਇਹ ਵੀ ਪਤਾ ਭੱਜ ਕੇ ਕਿੱਥੇ ਗਏ ਨੇ, ਤੇ ਜਿੰਨੇ ਬੰਦੇ ਇੱਥੇ ਗਏ ਨੇ, ਇਹ ਤੋਂ ਡਬਲ ਬੰਦੇ ਉੱਥੇ ਜਾ ਕੇ ਘਿਰਾਓ ਕਰਨ ਡਏ ਨੇ ਜਿੱਥੇ ਭੱਜ ਕੇ ਗਏ ਨੇ। ਭੱਜਣ ਨਹੀਂ ਦੇਵਾਂਗੇ ਕਿਤੇ ਹੁਣ। ਟਿਕੋ ਹੁਣ ਜਿੱਥੇ ਹੈਗੇ ਹੋ। ਹੁਣ ਜਵਾਬ ਦਿਓ ਸਾਨੂੰ, ਜਿਹੜੀਆਂ ਗੱਲਾਂ ਕਹਿ ਕੇ ਆਏ ਹੋ ਨਾ, ਉਹਨਾਂ ਦਾ ਜਵਾਬ ਦਿਓ। ਜੇ ਤੇ ਮਾਫੀ ਮੰਗ ਲਓਗੇ, ਮੈਂ ਅਜੇ ਵੀ ਕਹਿਣਾ ਕਿ ਮਾਫੀ ਮੰਗ ਲਓ, ਚੀਮਾ ਸਾਹਿਬ ਨੇ ਕਹਿ ਦਿੱਤਾ ਸੀਗਾ ਮਾਫੀ ਮੰਗ ਲਓ, ਨਹੀਂ ਤੇ ਕਾਨੂੰਨੀ ਕਾਰਵਾਈ ਲਈ ਤਿਆਰ ਰਹੋ। ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ, ਕਰਕੇ ਫਿਰ ਅਸੀਂ ਅੰਦਰ ਵੀ ਸੁੱਟਾਂਗੇ। ਅਸੀਂ ਆਪਣੇ ਲੋਕਾਂ ਨੂੰ ਧਮਕਣ ਨਹੀਂ ਦੇਣਾ। ਸੋ ਸਭ ਤੇ ਹੋਊਗੀ ਜੀ, ਜੇ ਇਹ ਤੁਸੀਂ ਦੱਸੋ ਕਿ ਕੋਈ ਬੰਦਾ ਇਹ ਗੱਲ ਕਹਿ ਜੇ, ਕਿਸੇ ਸਟੇਜ ਤੇ ਜਾ ਕੇ ਇਹ ਗੱਲ ਕਹਿ ਜੇ, ਲੋਕਾਂ ਦੇ ਵਿੱਚ ਕੀ ਗੱਲ ਜਾਊਗੀ? ਲੋਕੀ ਤੇ ਉੱਠਣੇ ਸ਼ੁਰੂ ਹੋ ਗਏ ਜੀ ਉਦੋਂ। ਲੋਕੀ ਤੇ ਕਹਿੰਦੇ, ਇਹ ਸਾਨੂੰ ਕੀ ਪੜ੍ਹਾਉਣ ਆਏ ਨੇ, ਇਹ ਕੀ ਕਰਨ ਆਏ ਨੇ ਸਾਡੇ, ਸਾਨੂੰ ਹੀ ਕਹੀ ਜਾਂਦੇ ਨੇ ਵੀ ਆਹ ਕੰਮ ਕਰ ਦਿਓ। ਸੋ ਸਾਡੇ ਸਤਿਕਾਰਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਤੇ ਜਦੋਂ ਇਹੋ ਜਿਹੀਆਂ ਗੱਲਾਂ ਕਰਨੀਆਂ ਧੌਣਾਂ ਮਰੋੜਨ ਦੀਆਂ, ਲੋਕਾਂ ਨੇ ਉੱਥੇ ਟਿਕਣਾ? ਇਹ ਤੇ ਅਜੇ ਲੋਕਾਂ ਨੂੰ ਬਿਠਾਉਂਦੇ ਸੀ ਕਿ ਬਹਿ ਜਾਓ, ਲੋਕਾਂ ਨੇ ਕੁਰਸੀਆਂ ਚੁੱਕ ਕੇ ਵੀ ਭੱਜ ਜਾਣਾ। ਲੋਕਾਂ ਨੇ ਕਹਿਣਾ ਚਲੇ ਜਾਓ।
ਮੇਰੇ ਪਿੰਡ ਦੇ ਬੰਦੇ ਦੀ ਉੱਥੇ ਮੌਤ ਹੋ ਗਈ, ਇੱਕ ਦਲਿਤ ਪਰਿਵਾਰ ਚੋਂ ਸੀਗਾ। ਇਹਨਾਂ ਨੇ ਇਹਨੂੰ ਉੱਥੇ ਚੁੱਕਿਆ ਨਹੀਂ, ਉਹਦੀ ਤੜਫ ਤੜਫ ਮੌਤ ਹੋਈ। 25 ਮਿੰਟ ਬਾਅਦ ਐਂਬੂਲੈਂਸ ਉੱਥੇ ਆਈ ਆ।
ਐਡੇ ਬਲੱਛਣੇ ਆ ਜੀ ਇਹ।
ਰੈਲੀ ਦੇ ਵਿੱਚ ਸਰਪੰਚ ਸਾਹਿਬ ਨੇ ਸਰਜਾ ਦੇ ਸਰਦਾਰ ਗੁਰਮੁਖ ਸਿੰਘ ਜੀ, ਇਹਨਾਂ ਦੇ ਪਿੰਡ ਦਾ ਬੰਦਾ ਰੈਲੀ 'ਚ ਲੈ ਗਏ। ਰੈਲੀ ਦੇ ਵਿੱਚ ਉਸ ਬੰਦੇ ਦੀ ਡੈਥ ਹੋ ਗਈ, ਤੜਫ ਤੜਫ ਕੇ ਪਿੱਛੇ ਮਰ ਗਿਆ, ਮਰ ਗਿਆ ਉੱਥੇ ਤੜਫ ਤੜਫ ਕੇ, ਪਰ ਇਹਨਾਂ ਦੇ ਭਾਸ਼ਣ ਬੰਦ ਨਹੀਂ ਹੋਏ, ਇਹਨਾਂ ਦੇ ਭਾਸ਼ਣ ਨਹੀਂ ਬੰਦ ਹੋਏ। ਕਿ ਜੇ ਤੁਸੀਂ ਰੈਲੀ 'ਚ ਕਿਸੇ ਬੰਦੇ ਨੂੰ ਖੜਿਆ, ਉਹਨੂੰ ਕੋਈ ਮੁਸ਼ਕਲ ਆ ਗਈ ਆ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਉਹਦੀ ਹਾਲ ਚਾਲ ਵੀ ਪੁੱਛ ਲਓ? ਇਹ ਤੇ ਹਾਲਾਤ ਨੇ ਇਹਨਾਂ ਦੇ। ਸੋ ਸਾਡੇ ਸਤਿਕਾਰਯੋਗ ਵਿੱਤ ਮੰਤਰੀ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਹਮੇਸ਼ਾ ਹੀ ਨਾਲ ਖੜਦੇ ਨੇ, ਹਮੇਸ਼ਾ ਹੀ ਪੰਜਾਬ ਦੇ ਹਰੇਕ ਮੁੱਦੇ ਨੂੰ ਬਾਖੂਬੀ ਜਿਹੜਾ ਮੀਡੀਆ ਦੇ ਸਾਹਮਣੇ ਲੈ ਕੇ ਜਾਂਦੇ ਨੇ ਔਰ ਉਹਨਾਂ ਦੀਆਂ ਮਿਹਨਤਾਂ ਸਦਕਾ ਪੰਜਾਬ ਜਿਹੜਾ ਆ ਉਹ ਰੈਵਨਿਊ ਦੇ ਵਿੱਚ, ਰੈਵਨਿਊ ਕਲੈਕਸ਼ਨ ਦੇ ਵਿੱਚ ਵੀ ਬਹੁਤ ਅੱਗੇ ਵਧ ਰਿਹਾ ਹੈ। ਪਰਮਾਤਮਾ ਉਹਨਾਂ ਨੂੰ ਹੋਰ ਬਲ ਤੇ ਬੁੱਧੀ ਬਖਸ਼ੇ। ਅੱਜ ਸਾਡੇ ਵਿੱਚ ਸ਼ਾਮਲ ਹੋਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਜਿੰਨੇ ਮੇਰੇ ਭੈਣ ਭਰਾ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਜਿੰਨੀਆਂ ਮੇਰੀਆਂ ਭੈਣਾਂ, ਜਿੰਨੇ ਵੀਰ ਇੱਥੇ ਤੁਸੀਂ ਅੱਜ ਪਹੁੰਚੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਹੁਣ ਮੈਂ ਮਾਈਕ ਆਪਣੇ ਛੋਟੇ ਵੀਰ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ।